ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਤੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਬਹੁਤ ਹੀ ਵੱਡਾ ਐਕਸ਼ਨ ਸਾਹਮਣੇ ਆਇਆ ਤੇ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ ਸਾਂਝੀ। ਤੇ ਇੱਕ ਨਿੱਕੀ ਜਿਹੀ ਰਿਕਵੈਸਟ ਆ, ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹੋਰ ਵੀ ਖਬਰਾਂ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹੀਏ। ਤੇ ਹੁਣ ਆਪਾਂ ਵੱਧਦੇ ਹਾਂ ਵੀਡੀਓ ਦੇ ਵੱਲ।
ਬਹੁਤ ਵੱਡੀ ਖਬਰ ਆ। ਪਹਿਲਾਂ ਤਾਂ ਐ ਤੇ ਫੇਰ ਐ। ਇਹ ਕੌਣ ਕਰਦਾ ਸੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਇਸ ਗੱਲ ਦਾ ਪੂਰੀ ਤਰ੍ਹਾਂ ਯਾਨੀ ਨਿਰਪੱਖ ਜਵਾਬ ਦੇ ਦਿੱਤਾ। ਦੋ ਕਿੱਸੇ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਮੁੜ ਤੋਂ ਫੇਰ ਇੱਕ ਵੱਡੀ ਕਾਰਵਾਈ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਯਾਨੀ ਪੰਜਾਬ ਦੀ ਪੁਲਿਸ ਨੂੰ, ਵਿਜੀਲੈਂਸ ਬਿਊਰੋ ਨੂੰ, ਵੱਡੇ ਵੱਡੇ ਅਫਸਰਾਂ ਨੂੰ ਕਿਵੇਂ ਧਮਕਾ ਰਹੇ ਸੀ ਤੇ ਬੜਾ ਹੀ ਮਜ਼ੇਦਾਰ ਕਿੱਸਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਕਿਉਂਕਿ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕੁਝ ਕਹਿ ਰਹੇ ਸੀ ਔਰ ਅੱਗੋਂ ਪੰਜਾਬ ਦਾ ਮੁੱਖ ਮੰਤਰੀ ਕੀ ਜਵਾਬ ਦਿੰਦਾ। ਪਹਿਲਾਂ ਤੁਹਾਨੂੰ ਇੱਕ ਬੜਾ ਹੀ ਅੱਜ ਮਜ਼ੇਦਾਰ ਕਿੱਸਾ ਸੁਣਾਉਣ ਜਾ ਰਹੇ ਹਾਂ। ਭਾਵੇਂ ਪੰਜਾਬ ਦੇ ਲੋਕਾਂ ਨੇ ਉਹ ਵੀਡੀਓ ਸੁਣੀ ਹੋਵੇ ਕਿ ਮੁੱਖ ਮੰਤਰੀ ਨੇ ਇਹਦਾ ਜਵਾਬ ਕੀ ਦਿੱਤਾ ਸੀ, ਪਰ ਅੱਜ ਜਿਹੜੇ ਦੋ ਕਿੱਸੇ ਤੁਹਾਡੇ ਸਾਹਮਣੇ ਧਰਾਂਗੇ ਨਾ, ਬੜੇ ਹੀ ਅਨੋਖੇ ਤੇ ਬੜੇ ਹੀ ਅਹਿਮ ਨੇ, ਕਿਉਂਕਿ ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਏ ਦੀ ਹਰ ਇੱਕ ਖਬਰ ਨੂੰ ਸੁਣਨਾ ਚਾਹੁੰਦੇ ਨੇ, ਪਰ ਅਸੀਂ ਵੀ ਤੁਹਾਡੇ ਸਾਹਮਣੇ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਫੇਰ ਤੋਂ ਛੁਡਵਾਉਣ ਦੀ ਇੱਕ ਵੱਡੀ ਤਿਆਰੀ ਦੇ ਵਿੱਚ ਜਿੰਨੇ ਵੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਜਾਂ ਅਕਾਲੀ ਦਲ ਬਾਦਲ ਹੈ, ਬਹੁਤ ਸਾਰੇ ਕਹਿੰਦੇ ਜੀ ਕਰੋੜਾਂ ਦੀ ਫੀਸ ਦੇ ਕੇ ਸ਼ੰਕਰ ਹੇਗੜੇ ਵਰਗੇ ਬੰਗਲੌਰ ਤੋਂ ਬੁਲਾਏ ਗਏ ਵਕੀਲ, ਉਹ ਵੀ ਇਸ ਕੇਸ ਦੇ ਵਿੱਚ ਸ਼ਾਮਲ ਨੇ, ਤਾਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਜਲਦ ਕਢਵਾਇਆ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਫੇਰ ਤੋਂ ਉਹੀ ਲੱਛਣ ਕਰਨੇ ਆ ਜਿਹੜੇ ਪਹਿਲਾਂ ਕਰਦਾ ਸੀ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਗੱਲ ਦਾ ਜਵਾਬ ਦਿੱਤਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਬੜੀ ਹੀ ਮਜ਼ੇਦਾਰ ਵੀਡੀਓ ਹੈ ਜਿਹੜੀ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਮੁੱਛਾਂ ਚੜਾਉਂਦੇ ਹੋਇਆਂ ਇਹੀ ਗੱਲ ਕਹੀ ਸੀ, ਕਹਿੰਦਾ ਮੈਂ ਭਗਵੰਤ ਮਾਨ ਦੀਆਂ ਚੀਕਾਂ ਕਢਾ ਦੂੰਗਾ। ਪਰ ਹੁਣ ਚੀਕਾਂ ਕਿਹਦੀਆਂ ਨਿਕਲ ਰਹੀਆਂ ਨੇ, ਮਾਮਲਾ ਕੀ ਹੋ ਗਿਆ, ਉਹ ਅੱਗੇ ਦੱਸਾਂਗੇ। ਪਹਿਲਾਂ ਮੁੱਖ ਮੰਤਰੀ ਤੋਂ ਹੀ ਸੁਣ ਲਓ। ਉਸ ਤੋਂ ਬਾਅਦ ਇੱਕ ਐਸੀ ਵੀਡੀਓ, ਕਿਉਂਕਿ ਪੰਜਾਬ ਦੇ ਅੰਦਰ ਤਾਂ ਇਹੀ ਕਿਹਾ ਜਾ ਰਿਹਾ, ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੇਸ ਪਿਆ, ਪਰ ਇੱਥੇ ਮਾਮਲਾ ਉਲਟਾ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੇਸ ਚਿੱਟੇ ਦਾ ਹੀ ਹੈ। ਇਹ ਕਿਵੇਂ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਿਹਾ, ਆਹ ਸੁਣ ਲਓ ਜਰਾ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਐ ਮੁੱਛਾਂ ਨਹੀਂ ਚੱਲਦੀਆਂ।
ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪਰਮਾਤਮਾ। ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ। ਮਿਲ ਗਿਆ ਠੀਕ ਸਮਾਨ? ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਇਸ ਗੱਲ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਨੇ ਉਸੇ ਦਿਨ ਦੇ ਦਿੱਤਾ ਸੀ, ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹਰਸਿਮਰਤ ਕੌਰ ਬਾਦਲ ਨੂੰ ਕੀ ਕਹਿ ਰਿਹਾ, ਇਹ ਵੀ ਸੁਣ ਲਓ। ਕਿਉਂ? ਕਿਉਂਕਿ ਉਹਨੇ ਸਫਾਈ ਦਿੱਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਵੀ ਨਹੀਂ ਹੈ, ਉਹਨੂੰ ਨਜਾਇਜ਼ ਬੰਦ ਕੀਤਾ ਗਿਆ। ਪਰ ਇੱਥੇ ਪੰਜਾਬ ਦੇ ਵਿੱਚ ਵੀ ਇਹੋ ਹੀ ਗੱਲ ਚਰਚਾ ਦੇ ਵਿੱਚ ਹੈ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਯਾਨੀ ਆਮਦਨ ਤੋਂ ਵੱਧ ਜ਼ਿਆਦਾ ਕਮਾਈ ਦਾ ਹੋਣਾ, ਇਸ ਮਾਮਲੇ ਦੇ ਵਿੱਚ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਤਾਂ ਕੁਝ ਹੋਰ ਹੀ ਕਹਿ ਰਿਹਾ, ਇਹ ਵੀ ਸੁਣ ਲਓ, ਕਿਉਂਕਿ ਬੜੀ ਮਜ਼ੇਦਾਰ ਗੱਲ ਹੈ, ਤੁਹਾਨੂੰ ਵੀ ਹੈਰਾਨੀ ਹੋਣੀ ਹੈ ਕਿ ਮਾਮਲਾ ਕਿਵੇਂ ਉਲਟ ਗਿਆ। ਸੁਣੋ।
ਉਹ ਹਰਸਿਮਰਤ ਕੌਰ, ਉਹ ਬੀਬਾ ਜੀ, ਉਹ ਵੀ ਫਿਰਦੀ ਹੈ ਇੱਥੇ ਪਿੰਡਾਂ 'ਚ, ਪੰਜਾਬੀ ਆਉਂਦੀ ਨਹੀਂ ਉਹਨੂੰ ਵੀ, ਪੰਜਾਬੀ ਤਾਂ ਖੈਰ ਦੋਨੇ ਜੀਆਂ ਨੂੰ ਨਹੀਂ ਆਉਂਦੀ। ਉਹ ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਪੰਜਾਬ 'ਚ, ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿਣੀ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹੋਰ ਇੱਕ ਨਸ਼ੇੜੀ ਜਾਂਦਾ ਦੂਜੇ ਕੋਲੇ, ਕਹਿੰਦਾ ਬਾਈ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਾ ਬਾਈ, ਮੇਰੇ ਕੋਲ ਤਾਂ 2 ਗ੍ਰਾਮ ਆਪਣੇ ਜੋਗਾ ਹੀ ਹੈ, ਕਿਤੋਂ ਹੋਰ ਪ੍ਰਬੰਧ ਕਰ ਲੈ। ਲੈ ਮਜੀਠੀਆ ਕਹਿੰਦੇ ਚਿੱਟੇ ਨੂੰ, ਮਜੀਠੀਆ ਪੁੜੀ, ਮਜੀਠੀਆ ਟੀਕਾ। ਉਹ ਵੀ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਦੱਸੋ ਇਹਨਾਂ ਦਾ ਕੀ ਕਰੀਏ?
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਸੀ? ਕਹਿੰਦਾ ਜੀ ਬਿਕਰਮ ਸਿੰਘ ਮਜੀਠੀਏ ਦਾ ਨਾਮ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਚਿੱਟਾ, ਇਹ ਪੰਜਾਬ ਦੇ ਲੋਕ ਯਾਨੀ ਉਹ ਲੋਕ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਜਾਂ ਵਪਾਰ ਕਰਦੇ ਆ ਜਾਂ ਪੀਂਦੇ ਆ। ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਦੁਆਰਾ ਬਹੁਤ ਜ਼ਿਆਦਾ ਸਫਾਈਆਂ ਦਿੱਤੀਆਂ ਜਾ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ ਨੇ ਕਈ ਵਾਰ ਇਹ ਸਪਸ਼ਟ ਕਰ ਦਿੱਤਾ ਹੈ ਕਿ ਸਾਡੇ ਰਾਜ ਦੇ ਅੰਦਰ ਵੀ ਚਿੱਟਾ ਵਿਕਦਾ ਸੀ, ਕਿਉਂਕਿ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਨਾ, ਕਹਿੰਦੀ ਚਿੱਟਾ ਪੰਜਾਬ ਦੇ ਅੰਦਰ ਜਿੰਨਾ ਅੱਜ ਹੈ ਸਾਡੇ ਰਾਜ ਦੇ ਵਿੱਚ ਓਨਾ ਨਹੀਂ ਹੈ, ਯਾਨੀ ਹੈ ਜ਼ਰੂਰ ਸੀ ਕਹਿੰਦੀ, ਪਰ ਇੰਨੇ ਡਰੋਨ ਨਹੀਂ ਆਉਂਦੇ ਸੀ। ਇਹਦਾ ਮਤਲਬ ਹੈ।